ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ Vlog. ਤੇ ਮੈਂ ਸਵੇਰੇ ਉੱਠ ਗਈ ਸੀ ਤੇ ਉੱਠਦੇ ਸਾਰ ਮੈਂ ਮੰਮਾ ਨੂੰ ਪੁੱਛਿਆ, ਮੰਮਾ ਜੀ ਤੁਸੀਂ ਚਾਹ ਬਣਾਤੀ? ਤੇ ਮੰਮਾ ਕਹਿਣਗੇ ਜਿਸ ਹਿਸਾਬ ਨਾਲ ਤੁਸੀਂ ਉੱਠੇ ਹੋ ਲੱਗਦਾ ਵੀ ਚਾਹ ਹੋਊਗੀ। ਫਿਰ ਮੈਂ ਕਿਹਾ ਨਹੀਂ ਲੱਗਦਾ ਤਾਂ ਨਹੀਂ। ਫਿਰ ਮੰਮਾ ਕਹਿੰਦੇ ਬਣਾਓ। ਫਿਰ ਮੈਂ ਆਪਣੇ ਵਾਸਤੇ ਤੇ ਸਿੱਧੂ ਵਾਸਤੇ ਜਿਹੜੀ ਹੈਗੀ ਚਾਹ ਧਰਤੀ ਸੀਗੀ ਤੇ ਇਹਦੇ ਵਿੱਚ ਪਾਣੀ ਪੂਣੀ ਪਾ ਕੇ, ਚੀਨੀ ਪਾ ਕੇ, ਅਦਰਕ ਪਾ ਤਾ, ਕਿਉਂਕਿ ਹੈ ਨਾ ਹੁਣ ਜਿਵੇਂ ਕਿ ਤੁਹਾਨੂੰ ਪਤਾ ਬਦਲਦਾ ਮੌਸਮ ਹੈ।
ਕੁਝ ਖਰਾਬ ਹੈ, ਬਾਕੀ ਚਲੋ। ਇੱਧਰ ਕਿੱਧਰ ਆ ਗਈ ਕੁੜੀਏ? ਉਹ ਤਾਂ ਉੱਥੇ ਜਾ ਕੇ ਖੜੀ ਹੋ ਗਈ।
ਰੋਟੀ ਦੇਖੋ ਨਾ, ਮੈਨੂੰ ਕਿੱਥੇ ਦੇਖੀ ਜਾਂਦੀ।
ਉਹ ਹੱਸੀ ਪਈ ਉਹੀ ਦੰਦੀ ਨਾ ਉੱਡ।
ਮੰਮੀ ਉਹਦੀ ਛੋਟੀ ਭੈਣ ਵੀ ਆ ਗਈ।
ਦੇਖ ਲਈ।
ਛੋਟੀ ਭੈਣ ਵੀ ਆ ਗਈ ਸੀ ਉਹਦੀ। ਮਿਲ ਗਈ?
ਚੱਲ ਜਾ।
ਮੰਮਾ ਦਾ ਪੋਚਾ ਵੀ ਡਿੱਗ ਗਈ। ਦੋਨੀ ਭੈਣਾਂ ਆ ਗਈਆਂ ਸੀ ਇਕੱਠੀਆਂ ਹੋ ਕੇ। ਮੈਂ ਤਾਂ ਚਾਹ ਵੀ ਰੱਖੀ ਸੀ। ਹਾਂ ਸੀਗੀ ਚਾਹ। ਮੰਮਾ ਤਾਂ ਭਾਂਡੇ 2 ਮਿੰਟ 'ਚ ਧੋ ਦਿੰਦੀ ਹੈ।
ਆਦਤ ਪੈ ਗਈ ਤੇ 2 ਮਿੰਟਾਂ ਦੇ ਕੰਮ।
ਕੀ ਹੋ ਗਿਆ?
ਗੇਟ ਖੁਲਾ ਦੇਣਾ ਇਹਦਾ। ਉਹਨੇ ਗੇਟ ਖੋਲ ਕੇ ਆਊਗੀ,
ਸਿੱਧੂ ਨੂੰ ਗੇਟ ਖੋਲਣ ਦਾ ਕੰਮ ਦਿੱਤਾ ਸੀ, ਖੋਲਿਆ ਹੈ।
ਆਊਗੀ।
ਆਪਾਂ ਸਰਦੀਆਂ ਦੇ ਕੱਪੜੇ ਨਾ ਕੱਢ ਲਈਏ ਅੱਜ।
ਕੱਢ ਲਾਂਗੇ,
ਹੈਂ?
ਕੱਢ ਲਾਂਗੇ।
ਗੇਟ ਖੋਲ ਕੇ ਆਇਆ, ਅਵਾਰਡ ਦੇ ਦੀਏ ਫਿਰ।
ਤਾਂ ਹੀ ਤਾਂ ਕਹਿੰਦੀ ਹਾਂ ਮਾੜੇ ਜਿਹੇ ਜਲਦੀ ਛੁੱਟੀ ਆ ਜਾਣਾ।
ਚਲੋ ਨਿਕਲੋ।
ਹੋਰ ਵਾਧੂ ਕੰਮ ਹੋ ਜਾਣਾ। ਹੋਰ ਤੇ ਨਹੀਂ ਕਰਦੇ ਨੀ।
ਹੂੰ।
ਚੀਕਾਂ ਮਾਰੀ ਜਾਓ ਕੰਨਾਂ ਦੇ ਕੋਲੇ ਇਹਨਾਂ ਦੇ, ਫਿਰ ਵੀ ਹੱਸੇ।
ਹੂੰ।
ਹਾਂ,
ਤੇ ਮੰਮਾ ਇੱਥੇ ਸਾਡੇ ਵਾਸਤੇ ਬਣਾ ਰਹੇ ਆਲੂ ਦੇ ਪਰੌਂਠੇ।
ਅੱਧੇ ਦੁਪਹਿਰ ਨੂੰ ਖਾਣ ਉੱਠ ਜਾਂਦੇ ਨੇ, ਅੱਧੇ ਵੀ ਟਾਈਮ।
ਸਵੇਰੇ ਤੁਹਾਨੂੰ ਜਲਦੀ ਉੱਠ ਕੇ ਸਾਡੇ ਵਾਸਤੇ ਕੰਮ ਨਾ ਕਰਨਾ ਪਵੇ, ਇਸ ਕਰਕੇ ਅਸੀਂ ਦੁਪਹਿਰੇ ਉੱਠਦੇ ਹਾਂ।
ਆਹੋ, ਹੁਣ ਮੇਰੇ ਉੱਠ ਲਿਆ ਕਰੋ, ਮੈਂ ਆਪੇ ਕੰਮ ਕਰ ਲਿਆ ਕਰੋ। ਕੰਮ ਤਾਂ ਮੇਰਾ ਨਿਬੜਿਆ ਹੈ। ਕੰਮ ਤਾਂ ਕੀ ਰਹਿ ਗਿਆ?
ਤੇ ਥੋੜ੍ਹੀ ਦੇਰ ਬਾਅਦ ਮੈਂ ਮੰਮਾ ਨੂੰ ਦੇਖਿਆ, ਮੰਮਾ ਤਾਂ ਮਲਾਈ ਰਿੜਕੀ ਜਾਂਦੇ ਸੀ। ਫਿਰ ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮਾ ਮੈਨੂੰ ਫੜਾਓ ਗੜਵੀ, ਮੈਂ ਰਿੜਕ ਕੇ ਦਿੰਦੀ ਹਾਂ ਤੁਹਾਨੂੰ 2 ਮਿੰਟ 'ਚ ਮਲਾਈ। ਤੇ ਮੈਂ ਆਈਂ ਰਿੜਕੀ ਜਾਂਦੀ, ਮੇਰਾ ਹੱਥ ਲਾਲ ਪੈ ਗਿਆ। ਪਤਾ ਨਹੀਂ ਮੰਮਾ ਕਿੱਦਾਂ ਕਰ ਲੈਂਦੇ ਆ। ਮੰਮਾ ਤਾਂ ਵਾਹ, ਪਤਾ ਨਹੀਂ ਕੀ ਧੰਨਦੇ ਨੇ ਇਹ, ਕਿੱਦਾਂ ਕਰ ਲੈਂਦੇ। ਮੇਰੇ ਤੋਂ 2 ਮਿੰਟ ਰਿੜਕ ਕੇ ਮੇਰਾ ਹੱਥ ਦੁਖਣ ਲੱਗ ਗਿਆ। ਮੰਮਾ, ਜਿਹੜੀ ਮਲਾਈ ਰਿੜਕੀ ਸੀ ਉਹਦਾ ਕੀ ਕਰਿਆ ਫਿਰ?
ਅਸੀਂ ਘਿਓ ਕੱਢਦੀ ਹਾਂ। ਮੈਂ ਕਿਹਾ 4 ਕੁ ਦਿਨਾਂ ਦੀ ਮਲਾਈ ਸੀਗੀ, ਉਹਦੇ ਵਿੱਚੋਂ ਜਿੰਨਾ ਕੁ ਨਿਕਲੂ।
ਆ ਕੀ ਪਕੌੜੇ ਬਣਾਉਣ ਲੱਗੇ?
ਆਹੋ, ਪਕੌੜੇ ਕਿਹੜੇ ਟਾਈਮ ਤੇ ਖਾਣੇ ਨੇ? ਹੁਣ ਤਾਂ ਆਲੂ ਵਾਲੀ ਖਾਧੀ ਹੈ। ਗੋਭੀ ਦੀ ਸਬਜ਼ੀ ਬਣਾਉਂਗੀ।
ਅੱਛਾ।
ਮੈਂ ਕਿਹਾ ਚੱਲ ਨਾਲ ਨਾਲ ਸਬਜ਼ੀ ਵੀ ਬਣਾਈ ਜਾਂਦੀ ਹਾਂ। ਟਾਈਮ ਤਾਂ ਹੋ ਗਿਆ ਪਿਆ।
ਸਿੱਧੂ ਕੀ ਕਰੀ ਜਾਂਦਾ?
ਮੈਂ ਗੇਮ ਖੇਡਦਾ ਫ੍ਰੀ ਫਾਇਰ ਚ ਥੋੜਾ ਮੈਂ।
ਕਿਹੜੀ ਖੇਡਦਾ?
ਇਹ ਰੋਬਲੌਕਸ ਤੇ ਫ੍ਰੀ ਫਾਇਰ ਖੇਡਦਾ।
ਅੱਛਾ।
ਲੱਭਣ ਗਿਆ।
ਉਹ vlogs ਚੱਕ ਪਹਿਲਾਂ ਆਪਣੇ ਦੇ ਕਿੱਦਾਂ ਖੰਡਾਏ ਆ।
ਦਿਖਾ ਦੇਣਾ।
ਕੀ ਦਿਖਾਵਾਂ?
ਸੋਹਣਾ ਹੈ। ਰੁਕ ਜਾ, ਹਜੇ ਨਾ ਦਿਖਾਈ।
ਕੀ?
ਪੂਰੀ ਠੀਕ।
ਦਿਖਾ ਜਾ ਸਿੱਧੂ ਆਪਣਾ ਜਿਹੜਾ vlogs ਨਾਲ ਖੁਰਾਫਾਤੀ ਦਿਮਾਗ ਲਾ ਕੇ ਕੁਛ ਬਣਾਇਆ। ਦੱਸ ਕੀ ਹੈ? ਬੋਲ ਹੁਣ।
ਇਹ ਛੋਟਾ ਜਿਹਾ ਵਿਲੇਜਰ ਹਾਊਸ ਹੈ। ਇੱਥੇ ਗੱਡੀਆਂ ਪਾਰਕ ਕਰ ਸਕਦੇ ਆ। ਇਹ ਸਵਿਮਿੰਗ ਪੂਲ।
ਅੱਛਾ। ਚ ਪਾਣੀ ਤਾਂ ਹੈ ਨਹੀਂ ਗਾ।
ਜੇ ਪਾਣੀ ਪਾਉਂਗਾ ਫਿਰ ਨਹੀਂ ਗਿੱਲਾ ਹੋ ਜੂ?
ਹੋਰ ਇਹ ਮੰਮਾ ਤੋਂ ਮੂੰਹ ਵੀ ਗਿੱਲਾ ਹੋ ਜੂ। ਸਿੱਧੂ ਦਾ ਘਰ ਦੇਖ।
ਦੇਖ ਲਾ ਕਿੰਨੀ ਸੋਹਣੀ ਐਕਟੀਵਿਟੀ ਕਰਦਾ। ਇੱਕ ਕਾਰ ਇੱਧਰ ਨੂੰ ਖੜੀ ਕੀਤੀ, ਇੱਕ ਇੱਧਰ ਨੂੰ ਮੂੰਹ ਕਰਕੇ ਖੜੀ ਕੀਤੀ ਹੈ। ਪਰ ਇਹਨੂੰ ਮੈਂ ਕਿਹਾ ਨਹਾ ਲਾ, ਨਹਾਉਂਦਾ ਨਹੀਂ। ਨਹਾ ਲਾ।
ਨਹਾ ਲਾ ਬਈ, ਇੰਨਾ ਕਿਉਂ ਕਹਾਨਾ?
ਕੱਲ ਨਹਾਉਂਗਾ, ਉੱਠ ਕੇ ਨਹਾ ਲਾ।
ਹੁਣੀ ਤੋਂ ਕੈਂਬਾ ਪੈਣ ਲੱਗ ਗਿਆ ਇਹਨੂੰ।
ਪਾਣੀ ਤੂੰ ਨਹੀਂ।
ਬਾਹਰ ਇੰਨੀ ਧੁੱਪ ਨਿਕਲੀ।
ਚੱਲ ਚੱਲ ਜਲਦੀ ਕਰ।
ਤੇ ਹੁਣ ਮੈਂ ਚੱਲੀ ਉੱਪਰ ਕੱਪੜੇ ਪਾਉਣ ਵਾਸਤੇ। ਮੰਮਾ ਮੈਨੂੰ ਨਹਾਉਣ ਵਕਤ ਕਹਿ ਕੇ ਗਏ ਸੀ, ਅਨਮੋਲ ਹੈ ਨਾ ਸਬਜ਼ੀ ਪਈ ਆ, ਉਹ 'ਚ ਕੜਛੀ ਨਾ ਮਾੜਾ ਮਾਰਦੀ। ਉਹ ਤਾਂ ਮੈਂ ਭੁੱਲ ਗਈ। ਮੈਂ ਕਿਹਾ ਮੰਮਾ ਮੈਂ ਤਾਂ ਭੁੱਲ ਗਈ। ਮੰਮਾ ਕਹਿੰਦੇ ਚੱਲ ਫਿਰ ਉੱਪਰ ਕੱਪੜੇ ਪਾ ਕੇ ਆ। ਮੈਂ ਕਿਹਾ ਠੀਕ ਹੈ। ਤੇ ਆਹ ਸੀਗੇ ਕੱਪੜੇ ਤੇ ਆਪਦੀਆਂ ਚੱਪਲਾਂ ਤਾਂ ਕਦੇ ਮਿਲਦੀਆਂ ਨਹੀਂ ਹੁੰਦੀਆਂ ਜ਼ਿੰਦਗੀ 'ਚ, ਇਸ ਕਰਕੇ ਮੈਂ ਪਾ ਕੇ ਇਹ ਦਾਦੂ ਦੀਆਂ ਚੱਪਲਾਂ। ਹੁਣ ਆਹ ਕੱਪੜੇ ਸਾਰੇ ਪਾ ਦਿੰਦੀ ਹਾਂ ਕਿਉਂਕਿ ਧੁੱਪ ਵੀ ਨਿਕਲੀ ਹੋਈ ਹੈ ਬਹੁਤ ਜ਼ਿਆਦਾ ਵਧੀਆ। ਆਹ ਦੇਖੋ ਮੰਮਾ ਦੀ ਕਰੂਏ ਪਏ ਨੇ ਆਹ ਵਰਤ ਵਾਲੇ। ਹਾਂ, ਸਾਰੇ ਕੱਪੜੇ ਜਿਹੜੇ ਹੈਗੇ ਪਾਤੇ ਨੇ, ਹੁਣ ਬਾਲਟੀ ਲੈ ਕੇ ਚੱਲਦੇ ਥੱਲੇ। ਫਿਰ ਸ਼ਾਮ ਨੂੰ ਮੰਮਾ ਨੇ ਮੇਰੇ ਤੇ ਸਿੱਧੂ ਵਾਸਤੇ ਬਣਾਏ ਸੀਗੇ ਸਨੈਕਸ, ਜੋ ਕਿ ਸੀ ਚੌਲਾਂ ਦੇ ਪਕੌੜੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀ। ਤੇ ਪੇਟ ਪੂਜਾ ਕਰਨ ਤੋਂ ਬਾਅਦ ਅਸੀਂ ਚੱਲ ਗਏ ਸੀਗੇ ਘੁੰਮਣ। ਤੇ ਸਿੱਧੂ ਬਹੁਤ ਦਿਨਾਂ ਤੋਂ ਕਹਿ ਰਿਹਾ ਸੀ ਪਾਪਾ ਪਾਰਕ ਚੱਲੀਏ, ਪਾਰਕ ਚੱਲੀਏ। ਤੇ ਅੱਜ ਫਿਰ ਪਾਪਾ ਸਾਨੂੰ ਪਾਰਕ ਹੀ ਲੈ ਆਏ ਸੀ। ਉੱਥੇ ਸਿੱਧੂ ਜਾਂਦੇ ਸਾਰ ਹੀ ਸਲਾਈਡ ਤੇ ਚੜ੍ਹ ਗਿਆ ਤੇ ਮੈਂ ਦੇਖੋ ਪੈਰਾਂ ਦੀ ਮਸਾਜ ਵਾਲੀ ਮਸ਼ੀਨ ਤੇ ਬੈਠੀ ਹੈਗੀ, ਮਸ਼ੀਨ ਸੌਰੀ ਝੂਲੇ ਤੇ ਬੈਠੀ ਹੈਗੀ।
ਕੜਛੀ ਫੇਰ ਚਿਮਟੇ ਨਾਲ ਚੱਕ, ਚਿਮਟੇ ਨਾਲ।
ਗੋਭੀ ਥੱਲੇ ਤਾਂ ਨੀ ਲੱਗ ਗਈ ਨਾ? ਕੜਾਹੀ ਵੀ ਨਾਲ ਹੀ ਹਿੱਲੀ ਜਾਂਦੀ ਹੈ।
ਚਲੋ ਰਹਿਣ ਹੀ ਦਿੰਦੇ ਨੇ ਛਿੜਨ ਨੂੰ, ਬਾਅਦ ਚ ਆਪਾਂ ਬਣਾਵਾਂਗੇ ਸੂਪ। ਆਪਾਂ ਮੰਗਾਇਆ ਸੂਪ। ਤੁਹਾਨੂੰ ਕਿਹੜਾ ਪਸੰਦ ਹੈ, ਟਮਾਟਰ ਵਾਲਾ? ਠੀਕ ਹੈ, ਤੇ ਮੈਂ ਆਹ ਵਾਲਾ ਮੰਗਾਇਆ। ਚਲੋ, ਤੇ ਹੁਣ ਆਪਾਂ ਧੋਨੇ ਆਪਣੇ ਭਾਂਡੇ, ਕਿਉਂਕਿ ਰੋਟੀ ਖਾਧੀ ਤਾਂ ਭਾਂਡੇ ਧੋਣੇ ਪੈਣੇ। ਮੈਂ ਮੰਮਾ ਨੂੰ ਇੰਨੀ ਵਾਰੀ ਕਿਹਾ, ਇਹਦੀ ਹਾਲਤ ਦੇਖੋ ਕੀ ਹੋ ਚੁੱਕੀ ਹੈ, ਨਵਾਂ ਕੱਢ ਦੋ, ਨਵਾਂ ਕੱਢ ਦੋ, ਪਰ ਨਹੀਂ, ਮੰਮਾ ਨੇ ਨਹੀਂ ਕੱਢਣਾ ਜਦ ਤੱਕ ਇਹਦਾ ਐਡਾ ਖੂਨ ਛਿੜਕ ਮੱਚ ਜਾਂਦਾ। ਮੰਮਾ, ਉਰੇ ਆਈਓ।
ਕੀ ਹੋ ਗਿਆ ਹੁਣ? ਹਾਂ।
ਉਰੇ ਆ। ਮੈਂ ਕਿੰਨੀ ਵਾਰੀ ਕਿਹਾ ਇਹਨੂੰ ਨਵਾਂ ਕੱਢ ਦੋ।
ਉਹਦੇ ਚ ਬਾਲਟੀ ਚ ਤੂੰ ਕੱਢ ਲਾ ਉਹਦੇ।
ਜਦ ਤੱਕ ਵਿਚਾਰੇ ਦਾ ਇੰਨਾ ਕੁ ਹਿੱਸਾ ਨਹੀਂ ਰਹਿ ਗਿਆ, ਉਦ ਤੱਕ ਮੰਮਾ ਨੇ ਛੱਡਣਾ ਨਹੀਂ।
ਸਟੀਲ ਬੋਲ ਵੀ ਨਾਲ ਹੀ ਲਾ ਲਾ ਨਾ।
ਉਹ ਨਹੀਂ।
ਲਾ ਲਾ, ਉਹਦੇ ਚ ਬਾਲਟੀ ਚ ਪਿਆ।
ਸਾਡੀ ਖੁਫੀਆ ਬਾਲਟੀ, ਕੋਈ ਵੀ ਸਮਾਨ ਦਿਖਣਾ ਨਹੀਂ ਚਾਹੀਦਾ।
ਕੰਮ ਹੀ ਕਰ ਲਿਆ ਕਰੋ, ਬਾਹਰ ਲਿਆ ਕਰੋ ਹੱਥ।
ਮਿਲ ਗਿਆ। ਇਹ ਜਮੀ ਸਿੱਧੂ ਦੇ ਮੱਥੇ ਵਾਂਗੂ ਆਕੜਿਆ ਹੋਇਆ। ਇਹਨੂੰ ਬਾਅਦ ਚੋਂ ਕਿਤੇ ਸੁੱਟ ਦਾਂਗੇ, ਪਹਿਲੇ ਇਹਨੂੰ ਆਪਾਂ ਥੋੜਾ ਗਿੱਲਾ ਕਰੀਏ। ਮੈंने ਇੱਕ ਚੀਜ਼ ਦੇਖੀ ਸੀ, ਉਹ ਨਾ ਇਹ ਥੈਲੀ ਜਿਹੀ ਹੱਥ ਵਾਲਾ ਗਲਵਸ ਚੜਾ ਕੇ ਤੇ ਕੱਟ ਕੇ ਐਂ ਲਗਾ ਦੇਣੀ, ਫਿਰ ਐਂ ਉਹ ਗਲਵਸ ਚੜਾ ਲਓ, ਫਿਰ ਐਂ ਮਾਂਜੀ ਜਾਓ। ਮੈਂ ਬਣਾ ਕੇ ਦਿੰਦੀ। ਤੇ ਹੁਣ ਗੱਲਾਂ ਬਾਤਾਂ ਬੰਦ ਕਰਕੇ ਆਪਾਂ ਲੱਗਦੇ ਆਪਣੇ ਭਾਂਡੇ ਸਾਫ਼ ਕਰਨ ਵੱਲ ਨੂੰ। ਤੇ ਸਿੰਕ ਜਿਹੜਾ ਹੈਗਾ ਪੂਰਾ ਭਾਂਡਿਆਂ ਨਾਲ ਭਰਿਆ ਹੋਇਆ ਸੀਗਾ ਤੇ ਭਾਂਡੇ ਜਿਹੜੇ ਹੈਗੇ ਆ ਚ ਉੱਡ ਕੇ ਟੱਪ ਕੇ ਬਾਹਰ ਆਉਣ ਨੂੰ ਕਰਦੇ ਸੀ ਵੀ ਕਦੋਂ ਸਾਨੂੰ ਕੋਈ ਧੋਊਗਾ ਤੇ ਅਸੀਂ ਹੈ ਨਾ ਰੈਕ ਦੇ ਵਿੱਚ ਆ ਜਾਈਏ। ਵੈਸੇ ਤਾਂ ਮੰਮਾ ਰੋਟੀ ਖਾਣ ਤੋਂ ਬਾਅਦ ਜਿਹੜਾ ਹੈਗਾ ਉਦੋਂ ਭਾਂਡੇ ਧੋ ਦਿੰਦੇ ਆ ਤੇ ਮੰਮਾ ਕਹਿੰਦੇ ਹੁਣ ਰਾਤ ਨੂੰ ਭਾਂਡੇ ਤੂੰ ਧੋਇਆ ਕਰ, ਤੇ ਫਿਰ ਹੈ ਨਾ ਤੇ ਮੈਂ ਹੁਣ ਧੋਇਆ ਕਰੂੰਗੀ ਰੋਜ਼ ਭਾਂਡੇ। ਤੇ ਤੁਹਾਨੂੰ ਵੀ ਆਪਣੇ ਮੰਮੀ ਪਾਪਾ ਨਾਲ ਹੈਲਪ ਕਰਾਉਣੀ ਚਾਹੀਦੀ ਹੈ, ਇਹਨਾਂ ਤੁਸੀਂ ਇੱਕ ਵਧੀਆ ਬੱਚੇ ਦਾ ਰੂਪ ਲੱਗਦੇ ਹੋ ਜਿਹੜਾ ਕਿ ਆਪਣੇ ਮੰਮੀ ਪਾਪਾ ਦਾ ਕਹਿਣਾ ਮੰਨਦਾ ਹੈ। ਇਸ ਕਰਕੇ ਇਸ ਗੱਲੋਂ ਮੰਮਾ ਮੇਰੇ ਨਾਲ ਬਹੁਤ ਖੁਸ਼ ਹੁੰਦੇ ਨੇ ਜਦੋਂ ਵੀ ਮੈਂ ਉਹਨਾਂ ਨਾਲ ਕੰਮ ਕਰਾਉਂਦੀ ਹਾਂ, ਹੈਲਪ ਕਰਾਉਂਦੀ ਹਾਂ, ਤੇ ਮੈਨੂੰ ਵੀ ਖੁਸ਼ੀ ਮਿਲਦੀ ਹੈ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ take care and bye bye. ਤੇ ਠੰਡ ਤੋਂ ਸਾਰੇ ਬਚੇ ਰਹੋ।